ਪਾਣੀ ਕਿੰਨਾ ਕਿੰਨਾ ਸੀ ਜਦੋਂ?
ਬਹੁਤ ਜ਼ਿਆਦਾ ਪਾਣੀ ਸੀ ਉਦਣ ਜਿੱਦਣ ਇਸ ਤਰ੍ਹਾਂ ਹੋਏ। ਆਪ ਗਏ ਵੀ ਮੈਨੂੰ ਕਹਿੰਦਾ ਤੂੰ ਇੱਥੇ ਪੈ ਜਾ।
ਬਿਲਕੁਲ ਭਲਾ ਮਾਨਸ ਬੰਦਾ ਸੀ ਕਿਸੇ ਨਾਲ ਕੋਈ ਮਾਸਾ
ਸਾਨੂੰ ਕੋਈ ਵੀ ਉਹਦੇ
ਬਿਲਕੁਲ ਨਿੱਘੇ ਸੁਭਾਅ ਦਾ ਬੰਦਾ।
ਕੋਈ ਸਹਾਰਾ ਨਹੀਂ।
ਧੀ ਇਹਨਾਂ ਦੀ ਵਿਆਹੀ ਹੋਈ ਹੈ।
ਤੁਸੀਂ ਘਬਰਾਓ ਨਾ, ਮਨਕੀਰਤ ਹੁਣ ਆਇਆ ਹੈ ਇੱਥੇ। ਬਿਲਕੁਲ ਤੁਸੀਂ ਅੱਖਾਂ ਨਾ ਭਰੋ।
ਮਾਤਾ ਨਾ ਅਸੀਂ ਸਪੈਸ਼ਲ ਆਏ ਆ ਜੀ। ਠੀਕ ਆ, ਹਾਂ, ਬਹੁਤ ਮਾੜਾ ਹੋਇਆ ਜੀ, ਦੇਖੋ।
ਬਹੁਤ ਸਾਡੇ ਮੇਰਾ ਤੇ ਉਹਦਾ ਹੀ ਸਹਾਰਾ ਹੀ, ਧੀ ਆਪਦੇ ਘਰੇ ਗਈ ਤੇ ਮੈਂ ਬਹੁਤ
ਤੁਹਾਡੇ ਬੱਚੇ ਆ, ਤੁਹਾਡੇ ਬੱਚੇ ਆ, ਠੀਕ ਆ। ਸਾਨੂੰ ਵੇਖ ਕੇ ਸਾਰੇ ਪੰਜਾਬ ਦੇ ਬੱਚੇ ਆਉਣਗੇ ਤੇ ਕੋਈ ਨਹੀਂ, ਜੋ ਹੁਣ ਘਾਟਾ ਤਾਂ ਐਸਾ ਪਿਆ ਵੀ ਨਾ ਪੂਰਾ ਹੋਣ ਵਾਲਾ, ਪਰ ਰੱਬ ਵੀ ਹਨਾ ਉਹਦਾ ਕਿਵੇਂ ਲੱਖ ਰੁਪਿਆ ਦਿਓ ਆਪਣਾ।
ਇਦਾਂ ਹੀ ਹੁੰਦਾ ਰੱਬ ਮਾਤਾ ਜੀ।
ਬਹੁਤ ਦੁਖੀ ਉਹਦੇ।
ਉਹ ਭੇਜਦਾ ਕਿਸੇ ਨੂੰ।
ਇਹ ਨਾ ਇਹ ਲੱਖ ਰੁਪਿਆ ਮਾਤਾ ਇਹ ਤੁਹਾਡੇ ਵਾਸਤੇ ਆ।
ਹਾਂਜੀ।
ਇਹ ਆ ਘਰ ਸਟਾਰਟ ਕਰਾਉਣ ਵਾਸਤੇ, ਘਰ ਤੇ ਲਾਉਣ ਵਾਸਤੇ।
ਪਲਸਤਰ ਪਲੂਸਤਰ।
ਇੱਕ 50,000 ਦਿਓ।
ਜਿਹੜਾ ਘਰ ਤੁਹਾਡਾ ਚੋਣ ਚਾਹੁੰਦਾ ਹੈ, ਉਹਨੂੰ ਤੁਸੀਂ ਠੀਕ ਕਰਵਾਓ।
ਆ ਲੱਖ ਰੁਪਿਆ ਲਾ ਲਿਓ ਘਰ ਤੇ। ਇਹ 50,000 ਆਪਣਾ, 50,000 ਆਪਣੇ ਖਰਚੇ ਪਾਣੀ ਵਾਸਤੇ, ਠੀਕ ਹੈ। 1.5 ਲੱਖ ਰੁਪਿਆ ਹੋ ਗਿਆ ਤੁਹਾਡੇ ਕੋਲ।
ਸੋ ਨਿਹਾਲ।
ਬਾਕੀ ਠੀਕ ਆ, ਠੀਕ ਆ ਮਾਤਾ।
ਇਹਨੂੰ ਹੀ ਰੱਬ ਕਹਿੰਦੇ ਜੇ।
ਮਹਾਰਾਜ।
ਆਪ ਭੇਜਿਆ।
ਨਹੀਂ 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 ਨਹੀਂ।
ਪੰਜਾਬ ਤੁਹਾਡੇ ਨਾਲ ਖੜਿਆ।
ਇਹ ਅਸੀਂ ਆਪਣੇ ਸਾਰੇ ਪੰਜਾਬ ਵੱਲੋਂ ਆ, ਪੰਜਾਬ।
ਕਿ ਸਾਨੂੰ ਤੇ ਇੱਥੇ ਸ਼ਿਸ਼ਕਾਰ ਕਰਨ ਨੂੰ ਥਾਂ ਵੀ ਨਹੀਂ ਹੈਗਾ। ਪਾਣੀ ਦੇ ਵਿੱਚ ਬਾਹਰ ਬਗਾਨੇ ਪਿੰਡ 'ਚ ਜਾ ਕੇ ਅਸੀਂ ਰਹਿ ਕੇ ਉੱਥੇ ਸ਼ਿਸ਼ਕਾਰ।
ਇਹ ਆਪਣੇ ਵਾਰਸ ਪੰਜਾਬ ਦੇ ਜਥੇਬੰਦੀ ਨਾ, ਉਹਨਾਂ ਫਿਰ ਇੰਤਜ਼ਾਮ ਕਰਕੇ
ਹੁਣ ਜਿਹੜੀ ਘਰ ਦੀ ਛੱਤ ਚੋਂਦੀ ਹੈ, ਤੁਸੀਂ ਹੁਣ ਮਨਕੀਰਤ ਨੇ ਪੈਸੇ ਦਿੱਤੇ ਆ, ਤੁਸੀਂ ਇਹ ਤੇ ਕੰਮ ਹੁਣ ਕਰਵਾਓ। ਕੋਈ ਹੈ ਨਾਲ ਤੁਹਾਡੇ ਪਰਿਵਾਰ 'ਚ?
ਹੋਰ ਖੜੇ ਆ ਤੁਹਾਡੇ ਨਾਲ ਜਿੰਨੇ ਕੁ ਜੋਗੇ ਹੈ ਹੋਰ ਖੜਾਂਗੇ।
ਹੋਰ ਵੀ, ਕਿਉਂਕਿ ਲੱਖ ਨਾਲ ਦਾ ਕੀ ਹੋਣਾ?
ਹੁੰਦਾ, ਬਿਲਕੁਲ ਮਦਦ।
ਤੁਸੀਂ ਸ਼ੁਰੂ ਕਰਾਓ ਕੰਮ।
ਜੋ ਵੀ ਮਾਤਾ, ਜੋ ਵੀ ਲੋੜ ਪੈਂਦੀ ਹੈ ਨਾ ਨਾਲ ਆ।
ਖਾਲਸੇ ਨੰਬਰ ਨੋਟ ਕਰੋ ਵੀਰੇ।
ਖਾਲਸਾ, ਹਾਂ, 1.5 ਲੱਖ ਰੁਪਇਆ ਮਾਤਾ ਨੂੰ, ਲੱਖ ਰੁਪਇਆ ਘਰ ਵਾਸਤੇ, 50,000 ਚਲੋ ਖਰਚੇ ਵਾਸਤੇ ਤੇ
ਨੰਬਰ ਨੋਟ ਕਰਾ ਦਿਓ ਸਰਪੰਚ ਸਾਹਿਬ ਖਾਸ ਟੀਮ ਨੂੰ ਸਾਡੀ ਨੂੰ ਨਾ।
ਕੋਈ ਕੋਲ ਹੁੰਦਾ ਤੁਹਾਡੇ?
ਨਹੀਂ ਵੜਨ ਦਿੰਦਾ, ਆਈਦਾ ਆਉਂਦਾ ਆਪਦੇ ਘਰ ਚ ਤੰਗ ਪਾਣੀ ਦੇ।
ਕੋਈ ਕੋਲ ਹੁੰਦਾ ਤੁਹਾਡੇ? ਕੋਲ ਹੁੰਦਾ?
ਕੋਈ ਕੋਲ ਨਹੀਂ, ਮੈਂ ਕੱਲੀ ਹੋਈ ਦਵਾਈ ਲੈਣ।
ਤੁਸੀਂ ਇਕੱਲੇ ਹੋ? ਇਕੱਲੇ ਹੋ ਤੁਸੀਂ?
ਆ ਮੇਰੀ ਧੀ ਆ ਤੇ ਇਹ ਜਿੱਦਣ ਦੇ ਉਹ ਪੂਰੇ ਹੋ ਗਏ ਉਦਣ।
ਭਾਜੀ, ਇਹਨਾਂ ਦੇ ਨੀਅਰ ਬਾਈ ਕੌਣ ਰਹਿੰਦਾ? ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਭਾਜੀ।
ਉਹਨਾਂ ਦੀ ਬੇਟੀ ਹੈ ਇੱਕ।
ਨੀਅਰ ਬਾਈ ਭਾਜੀ, ਪਤਾ ਕੀ ਬਜ਼ੁਰਗ ਨੇ ਮਾਤਾ ਆ, ਨਾ ਹੋਵੇ ਨਾ ਕੋਈ ਪੇਮੈਂਟ ਲੈ ਕੇ ਹਨਾ, ਥੋੜਾ ਧਿਆਨ ਰੱਖੋ।
ਤੁਸੀਂ ਧਿਆਨ ਰੱਖੋ।
ਉਹਨਾਂ ਦੀ ਧੀ ਹੈਗੀ ਆ।
ਅੱਛਾ ਅੱਛਾ ਅੱਛਾ, ਗੁੜੀਆ।
ਕਿੰਨਾ ਦੂਰ ਹੈ ਤੁਹਾਡਾ ਪਿੰਡ ਇੱਥੋਂ?
ਅੱਛਾ, ਜਵਾਈ ਨਾਲ ਆ ਮਾਤਾ।
ਨਾਲ ਰਹਿੰਦੇ ਤੁਹਾਡੇ?
ਰੂਪੇ।
ਕੋਲ ਉਦਣ ਦੇ ਆਣ ਕੇ ਇੱਥੇ ਬੈਠੇ ਇੱਥੇ।
ਉਹ ਰੂਪੇ। ਅੱਛਾ ਵੀਰੇ, ਇੱਕ ਗਾਂ ਲਿਖੋ ਇੱਥੇ, ਇੱਕ ਗਾਂ ਦੇ ਕੇ ਜਾਓ।
ਗਾਂ ਲਿਖਦੇ ਖਾਲਸੇ ਵੀਰੇ, ਗਾਂ ਭੇਜੋ।
ਖਾਲਸਾ, ਇੱਕ ਗਾਂ ਭੇਜੋ।
ਇੱਕ ਉੱਧਰ ਭੇਜਣੀ ਹੈ, ਇੱਕ ਇੱਧਰ ਭੇਜੋ।
ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਆ।
ਜਿਉਂਦੇ ਰਹੋ ਪੁੱਤ, ਵੱਡੀ ਉਮਰਾਂ।
ਭੈਣੇ, ਬਹੁਤ ਮਾੜਾ ਹੋਇਆ ਨਾ ਤੇ ਪਰ ਕੋਈ ਨਹੀਂ, ਪੰਜਾਬ ਖੜਾ ਤੁਹਾਡੇ ਨਾਲ।
ਪਰਮਾਤਮਾ ਨੂੰ ਜਦੋਂ ਧੱਕਾ ਹੋਣਾ ਹੋਵੇ, ਉਹ ਇਹਦੀ ਸਿਸਟਰ ਹੀ ਆ ਵਿਚਾਰੀ, ਉਹ ਵੀ ਇਹਦੀ ਸਕੀ ਸਿਸਟਰ ਆ
ਜਿਨ੍ਹਾਂ ਦੇ ਪਹਿਲਾਂ ਘਰੇ ਗਏ।
ਅੱਛਾ ਅੱਛਾ।
ਜਿਨ੍ਹਾਂ ਦੇ ਆਪਾਂ ਘਰੇ ਗਏ ਨਾ, ਉਹ ਇਹਦੀ ਸਕੀ ਸਿਸਟਰ ਆ।
ਕੋਈ ਗੱਲ ਨਹੀਂ ਬੀਬੀ, ਉਹਨਾਂ ਦੇ ਵੀ ਘਰੇ ਜਾ ਕੇ ਆਏ, ਉਹਨਾਂ ਦਾ ਵੀ ਸ਼ੁਰੂ ਕਰਵਾ ਕੇ ਆਏ ਆ ਜੀ।
ਨਹੀਂ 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 ਨਹੀਂ, ਜਿਨ੍ਹਾਂ ਦੇ ਆਪਾਂ ਪਹਿਲਾਂ ਗਏ ਸੀ।
ਹਾਂਜੀ ਹਾਂਜੀ।
ਹਾਂਜੀ, ਜਿਨ੍ਹਾਂ ਦੇ ਪਹਿਲੇ ਪੈਸੇ ਦੇ ਕੇ ਆਏ ਹੋ ਤੁਸੀਂ।
ਜਿਨ੍ਹਾਂ ਦੇ ਤਿੰਨ
ਤਿੰਨ 2.5 ਲੱਖ ਰੁਪਏ ਦੇ ਕੇ ਆਏ ਹੋ।
2.5 ਲੱਖ ਰੁਪਇਆ।
ਉੱਥੇ ਵੀ ਨਾ ਹੀ ਗੱਲ ਕਰਦਾ ਸੀ ਮੈਂ ਵੀ ਉਹ ਵੀ ਘਰੇ, ਉਹ ਵੀ ਪੈਸੇ ਫੜਾ ਗਏ ਆਪਾਂ, ਪਰ ਪੈਸੇ ਕੋਈ ਖੋਹ ਕੇ ਲੈ ਜੇ, ਕੁਝ ਲੈ ਜੇ, ਪਰ ਉਹ ਕਹਿੰਦੇ ਵੀ ਮੈਂ ਆਪ ਹੀ ਕਰਨਾ।
ਆਪ ਹੀ ਰੱਖਣੇ ਉਹਨਾਂ ਨੇ।
ਤੁਹਾਨੂੰ ਮਾਤਾ ਬਸ ਥੋੜਾ ਧਿਆਨ ਰੱਖਿਓ, ਠੀਕ ਆ?
ਇਹਨਾਂ ਦੇ ਤੇ ਚਲੋ
ਵੀ ਆਪਾਂ ਹਾਂ ਫੈਮਿਲੀ ਲਾਗੇ ਬੰਨੇ ਹੈਗਾ। ਇਹ ਲੱਖ ਰੁਪਈਆ ਤਾਂ ਲਾ ਲਿਓ ਘਰ ਤੇ। ਇਹ 50,000 ਤੁਹਾਡਾ ਜੋ ਖਰਚਾ ਪਾਣੀ, ਇੱਕ ਨਾ ਦੁੱਧ ਵਾਸਤੇ ਤੁਹਾਨੂੰ ਗਾਂ ਦੇ ਕੇ ਚੱਲੇ ਆ।
ਠੀਕ ਹੈ ਸਾਨੂੰ।
ਠੀਕ ਆ।
ਉਹ ਸਵੇਰੇ ਪਹੁੰਚ
ਤੇ ਪੱਠਿਆਂ ਪੁੱਠਿਆਂ ਦਾ ਹੈਗਾ ਨਾ ਜੁਗਾੜ ਸਾਰਾ?
ਕੋਈ ਨਹੀਂ, ਆਪੇ ਪੱਠਿਆਂ ਦੇ ਵੀ।
ਸਰਦਾਰ ਜੀ, ਕੋਈ ਲਾਗੇ ਬੰਨੇ ਵਾਲਾ?
ਪੱਠਿਆਂ ਦਾ ਹੋ ਜਾਊਗਾ ਜੀ, ਪੱਠਿਆਂ ਦਾ ਹੋ ਜਾਊਗਾ, ਪੱਠਿਆਂ ਦਾ ਕਰ ਦਾਂਗੇ।
ਪਿੰਡ ਲਏ ਹੋਏ ਨੇ। ਲਏ ਅੱਜ ਅਸੀਂ ਕਰਵਾ
ਬਾਬਾ ਜੀ ਉਹਨਾਂ ਨੇ 9 ਪਿੰਡ 12 ਪਿੰਡ ਅਡਾਪਟ ਕੀਤੇ ਆ। ਬਾਬਾ ਜੀ ਹੈਗੇ ਆ, ਬਸ ਠੀਕ ਆ, ਠੀਕ ਆ ਜੀ, ਠੀਕ ਆ, ਆਜੋ। ਮਾਤਾ, ਅਸੀਂ ਥੋੜਾ ਸਾਨੂੰ ਨਾ ਅਸੀਂ ਸਾਰੇ ਸਾਨੂੰ ਆ ਵੀ ਵੱਧ ਤੋਂ ਵੱਧ।
ਹੋਰ ਸਾਡਾ ਨੰਬਰ ਤੁਹਾਡਾ ਆ ਗਿਆ, ਅਸੀਂ ਉਹ ਵੀ ਟਾਈ ਅਪ ਰੱਖਾਂਗੇ।
ਸਾਡਾ ਨੰਬਰ, ਹਾਂ। ਵੱਧ ਤੋਂ ਵੱਧ।